ਤਰਬੂਜ ਜਿਹੜਾ ਸਾਈਜ਼ ਦੇ ਅਕੋਰਡਿੰਗ ਸਾਡਾ ਹੁਣ ਜ਼ਿਮੀਦਾਰ ਸੀ, ਉਹਨੇ ਪੰਜ ਕਿੱਲੇ ਬੀਜੇ ਪਿਛਲੇ ਸਾਲ। ਪੰਜ ਕਿੱਲਿਆਂ ਦੇ ਵਿੱਚ ਉਹਦਾ ਮਾਲ ਨਿਕਲਿਆ ਡੇਢ ਸੌ ਗੱਡੀ ਨਿਕਲੀ ਹੈ ਉਹਦੀ।
ਓਕੇ।
ਐਤਕੀ ਉਹਨੇ ਪੰਜ ਕਿੱਲੇ ਬੀਜੇ, ਪੰਜ ਕਿੱਲਿਆਂ ਦੇ ਵਿੱਚ ਉਹਦੀਆਂ ਪੂਰੀਆਂ ਜਿਹੜੀਆਂ ਵੀਹ ਗੱਡੀਆਂ ਨਹੀਂ ਨਿਕਲੀਆਂ। ਉਹੀ ਓਨਾ ਹੀ ਖੇਤ ਹੈ, ਓਨਾ ਹੀ ਬੀਜ ਹੈ, ਓਨਾ ਹੀ ਸਾਰਾ ਕੁਝ ਹੈ, ਸਿਰਫ ਸਿਰਫ ਮੌਸਮ ਨੇ ਸਾਥ ਨਹੀਂ ਦਿੱਤਾ।
ਹਾਂ
ਧੁੱਪ ਇੰਨੀ ਕੁ ਜ਼ਬਰਦਸਤ ਪਈ ਕਿ ਉਹ ਦਾਣੇ ਵੀ ਓਨੇ ਹੀ ਹੋਏ। ਜੇ ਮੰਨ ਲਓ ਅਗਰ ਪੰਜ ਸੌ ਦਾਣਾ ਸੀ, ਪੰਜ ਸੌ ਦਾਣਾ ਹੀ ਹੋਇਆ।
ਹਾਂ
ਪੰਜ ਸੌ ਦਾਣੇ ਦਾ ਵਜਨ ਜਿਹੜਾ ਪਿਛਲੇ ਸਾਲ ਸੀ ਦਸ ਤੋਂ ਬਾਰਾਂ ਕਿਲੋ ਦਾ ਉਹ ਦਾਣਾ, ਐਤਕੀ ਦੋ ਕਿਲੋ ਤੋਂ ਵੱਧ ਦਾਣਾ ਹੀ ਨਹੀਂ ਹੋਇਆ।
ਹਾਂ ਓਕੇ।
ਹੁਣ ਗੱਲ ਤਾਂ ਗੱਡੀ ਤਾਂ ਹੀ ਬਣਨੀ ਹੈ ਨਾ ਜੇਕਰ ਉਹਦਾ ਵਜਨ ਬਣੇਗਾ, ਜੇ ਉਹ ਪਨਪੇਗਾ।
ਹਾਂ।
ਜੇ ਉਹ ਪਨਪਦਾ ਹੀ ਨਹੀਂ ਪਿਆ, ਜੇ ਉਹ ਵੱਡਾ ਹੀ ਨਹੀਂ ਹੋ ਰਿਹਾ, ਉਹਦਾ ਤੁਸੀਂ ਮੁੱਲ ਕਿੱਦਾਂ ਲੈ ਲਓਗੇ? ਕਦੀ ਵੀ ਤੁਸੀਂ ਜਦੋਂ ਤਰਬੂਜ ਵਰਗੀ ਆਈਟਮ ਜਦੋਂ ਲੈਣ ਜਾਓਗੇ ਨਾ, ਤੇ ਉਹ ਐਡਾ ਵੱਡਾ ਤੁਸੀਂ ਖਰੀਦੋਗੇ, ਲਾਲ ਹੋਵੇ, ਸੁਰਖ ਹੋਵੇ, ਭਾਰਾ ਪੀਸ ਹੋਵੇ, ਹਨਾ, ਮਿੱਠਾ ਹੋਵੇ।
ਹੂੰ ਮਿੱਠਾ ਹੋਵੇ।
ਉਹ ਜਿੰਨੀ ਲਾਲੀ ਹੋਏਗੀ, ਓਬਵੀਅਸ ਗੱਲ ਆ ਵੀ ਮਿੱਠਾ ਵੀ ਓਨਾ ਹੀ ਹੋਏਗਾ।
ਹੂੰ।
ਉਹ ਛੋਟਾ ਦਾਣਾ ਜਿੰਨਾ ਹੋਏਗਾ ਉਹ ਕੱਚਾ ਹੋਏਗਾ, ਉਹ ਪਨਪਿਆ ਨਹੀਂ ਹੈ। ਪਰ ਬੇਸਿਕਲੀ ਉਹ ਛੋਟਾ ਦਾਣਾ ਲਾਲ ਸੀ, ਲਾਲ ਸੀ, ਲੇਕਿਨ ਉਹ ਵੱਡਾ ਨਹੀਂ ਹੋਇਆ ਸੀ। ਲੋਕਾਂ ਦੀ ਮਾਈਂਡ ਦੀ ਪਰਸੈਪਸ਼ਨ ਹੋਈ ਹੈ ਵੀ ਇਹ ਕੱਚਾ, ਤੇ ਉਹਨਾਂ ਦਾ ਮੁੱਲ ਜਿਹੜਾ ਦੋ ਦੋ ਰੁਪਏ ਕਿਲੋ ਰੁੱਲਿਆ ਗਲੀਆਂ 'ਚ।
ਓਕੇ। ਹੈ ਆਰਗੈਨਿਕ ਸੀਗੇ ਉਹ?
ਬਿਲਕੁਲ। ਔਰ ਮੈਂ ਤੁਹਾਨੂੰ ਸਹੀ ਦੱਸਾਂ ਕਿ ਉਹ ਵਿਕਿਆ ਵੀ ਨਹੀਂ, ਉਹ ਗਾਵਾਂ ਨੇ ਖਾਧਾ। ਬੜੀਆਂ ਇਦਾਂ ਦੇ ਪੋਜੀਸ਼ਨਾਂ ਆਈਆਂ, ਪੋਜੀਸ਼ਨਾਂ ਬਣੀਆਂ ਕਿ ਸਵੇਰੇ ਗੱਡੀ ਪੂਰੀ ਦੇ ਵਿੱਚੋਂ ਦੋ ਕੁਇੰਟਲ ਪੰਜ ਕੁਇੰਟਲ ਵਿਕ ਜਾਣਾ, ਕਿਸਾਨ ਨੂੰ ਪੰਦਰਾਂ ਪੰਦਰਾਂ ਕੁਇੰਟਲ ਗਊਸ਼ਾਲਾ ਦੇ ਵਿੱਚ ਦੇ ਕੇ ਜਾਣਾ ਪਿਆ ਫ੍ਰੀ ਆਫ ਕਾਸਟ। ਔਰ ਉਹਦੇ ਵਿੱਚ ਸਿਰਫ ਗੱਡੀ ਦਾ ਕਿਰਾਇਆ ਪੱਚੀ ਸੌ ਰੁਪਏ ਹੁੰਦਾ ਸੀ, ਤਿੰਨ ਹਜ਼ਾਰ ਰੁਪਏ ਹੁੰਦਾ ਸੀ, ਤੇ ਉਸ ਕਿਸਾਨ ਨੇ ਸਿਰਫ ਬਾਰਾਂ ਸੌ ਵੱਟਿਆ ਹੁੰਦਾ ਸੀ। ਤੇ ਸ਼ਾਮ ਨੂੰ ਦੇਖਦਾ ਹੁੰਦਾ ਸੀ ਵੀ ਹੁਣ ਇਹਨੂੰ ਕਿਰਾਏ ਵਾਲੇ ਨੂੰ ਮੈਂ ਕਿੱਥੋਂ ਦਿਆਂ ਪੈਸੇ। ਲੇਬਰ, ਕਿਰਾਇਆ, ਉਹਦੀ ਆਪਣੀ ਮਿਹਨਤ, ਉਹਦਾ ਸਾਰਾ ਕੁਝ, ਆੜਤੀ ਦੀ ਆੜਤ, ਉਸ ਤੋਂ ਬਾਅਦ ਉਹ ਆਪਣੀ ਜੇਬ ਦੇ ਵਿੱਚੋਂ ਪੱਲਿਓਂ ਪੈਸੇ ਦਿੰਦਾ ਸੀ।
ਹੂੰ ਹੂੰ ਹੂੰ
ਹੁਣ ਉਹਨਾਂ ਕੋਲ ਉੱਥੇ ਪਿੱਛੇ ਜੇਸੀਬੀਆਂ ਨਹੀਂ ਹੈਗੀਆਂ ਕਿ ਉਹ ਚਾਹਣ ਤੇ ਸਵੇਰੇ ਉਹਨੂੰ ਸਾਰੇ ਨੂੰ ਹੱਲ ਵਾਹ ਦੇਣ, ਆਪਣੇ ਦਿਮਾਗ ਤੋਂ ਲੋਡ ਖਤਮ ਕਰ ਲੈਣ।
ਹੂੰ ਹੂੰ
ਨਾ, ਤੋੜਨਾ ਪਏਗਾ ਬਾਈ ਜੀ ਉਹਨਾਂ ਨੂੰ।
ਹੂੰ
ਫਿਰ ਉਹਨਾਂ ਨੂੰ ਇੱਕ ਆਸ ਵੀ ਹੈ ਵੀ ਸ਼ਾਇਦ ਮਾਲਕ ਕੋਈ ਰੰਗ ਦਿਖਾ ਦੇਵੇ, ਸ਼ਾਇਦ ਅੱਗੇ ਬਾਰਿਸ਼ ਪੈ ਜਾਵੇ, ਦਾਣਾ ਪਨਪ ਜੇ ਤੇ ਜਾ ਕੇ ਮੇਰੀ ਮਾਰਕੀਟ ਦੇ ਵਿੱਚ ਜਿਹੜਾ ਇਹ ਚੀਜ਼ ਅੱਠ ਦਸ ਰੁਪਏ ਕਿਲੋ ਵਿਕ ਜਾਵੇ।
ਹੂੰ
ਹੁਣ ਉੱਦਾਂ ਹੀ ਖਰਬੂਜਾ ਸੀ, ਖਰਬੂਜੇ ਉੱਤੇ ਬਾਰਿਸ਼ ਪਈ, ਖਰਬੂਜੇ ਨੂੰ ਫਿਰ ਰੇਆਂ ਸਪਰੇਆਂ ਖਾਦਾਂ ਸਭ ਪਿਆ, ਤੇ ਖਰਬੂਜਾ ਐਤਕੀ ਤੁਸੀਂ ਜਦੋਂ ਹੁਣ ਤੁਹਾਡਾ ਇਹ ਦੇਖਣਗੇ ਸ਼ੋਅ, ਲੋਕ ਆਪ ਇਸ ਗੱਲ ਨੂੰ ਮਹਿਸੂਸ ਕਰਨਗੇ ਕਿ ਐਤਕੀ ਖਰਬੂਜਾ ਜਿਹੜਾ ਮਿੱਠਾ ਨਹੀਂ ਆਇਆ, ਜਾਂ ਖਾਣ ਤੋਂ ਬਾਅਦ ਉਹਦਾ ਮੂੰਹ ਦੇ ਵਿੱਚ ਦਵਾਈ ਦਾ ਟੇਸਟ ਆਉਂਦਾ ਸੀ।
ਹੂੰ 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 ਹੂੰ
ਔਰ ਉਹਦਾ ਸਭ ਤੋਂ ਵੱਡਾ ਕਾਰਨ ਜਿਹੜੀ ਉਹ ਸਪਰੇਅ ਸੀ।
ਓਕੇ।
ਔਰ ਪਹਿਲੀ ਵਾਰ ਹੋਇਆ ਕਿ ਇੰਨੇ ਸਾਲਾਂ ਦੇ ਵਿੱਚ ਅਸੀਂ ਜਿਹੜਾ ਆਪਣੇ ਘਰ ਵਿੱਚ ਇੱਕ ਦਾਣਾ ਵੀ ਲੈ ਕੇ ਨਹੀਂ ਗਏ ਖਰਬੂਜੇ ਦਾ। ਅਸੀਂ ਪੂਰੇ ਸੀਜ਼ਨ 'ਚ, ਹਾਂ ਬਿਲਕੁਲ, ਸਾਨੂੰ ਪੂਰੀ ਨੌਲੇਜ ਹੁੰਦੀ ਹੈ ਕਿ ਲਓ ਜੀ ਕਿਹੜੀ ਚੀਜ਼ ਕਿੱਦਾਂ ਆ ਰਹੀ ਹੈ।
ਕਿਉਂਕਿ ਤੁਹਾਨੂੰ ਤਾਂ ਪਤਾ ਹੀ ਸੀ ਵੀ ਹਾਂ ਹੈ ਕੀ ਚੀਜ਼। ਹੂੰ
ਹੁਣ ਮੈਂ ਇੱਕ ਤੁਹਾਨੂੰ ਕਿੱਸਾ ਸ਼ੇਅਰ ਕਰਦਾ ਇੱਕ ਆਪਣੇ ਜ਼ਿਮੀਦਾਰ ਦਾ। ਚਲੋ ਕਿਸਾਨ ਵੀ ਬਹੁਤ ਕੁਝ ਕਰਦੇ ਨੇ ਕਿ ਮਾਡਰਨ ਫਾਰਮਿੰਗ ਭਾਵੇਂ ਆ ਗਈ ਉਹਨਾਂ ਵਿੱਚ, ਲੇਕਿਨ ਉਹ ਆਪਣੇ ਆਪ ਦੀ ਫਸਲ ਨੂੰ ਬਚਾਉਣ ਵਾਸਤੇ, ਮਤਲਬ ਕਈ ਇੱਦਾਂ ਦੇ ਜੱਟ ਜਾਂ ਕਿਸਾਨ ਇੱਦਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਸਿਰਫ ਪ੍ਰੋਫਿਟ ਹੀ ਪ੍ਰੋਫਿਟ ਨਜ਼ਰ ਆਉਂਦਾ, ਉਹਨਾਂ ਨੂੰ ਇਹ ਨਹੀਂ ਨਜ਼ਰ ਆਉਂਦਾ ਵੀ ਅਸੀਂ ਕੀ ਕਰ ਰਹੇ ਹਾਂ।
ਹੂੰ
ਕਿਸਾਨ ਦੀ ਬੈਂਗਣਾ ਦੀ ਗੱਡੀ ਆਈ, ਬੈਂਗਣ ਦਾ ਭਾਅ ਨਿਕਲਿਆ ਤੀਹ ਰੁਪਏ ਕਿਲੋ, ਕਿਸਾਨ ਦੀ ਗੱਡੀ ਬਣੀ ਸਵਾ ਲੱਖ ਰੁਪਏ ਦੀ। ਗੁਰਦੀਪ ਜੀ, ਸਾਡੀ ਸਬਜ਼ੀ ਦੇ ਵਿੱਚ ਇੱਕ ਗੱਡੀ ਦਾ ਲੱਖ ਸਵਾ ਲੱਖ ਰੁਪਏ ਵੱਟਣਾ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਨੂੰ ਕੋਈ ਖਰਚਾ ਨਹੀਂ ਪੈਂਦਾ ਹੁੰਦਾ। ਬਾਹਰਲੇ ਬੰਦੇ ਹੁਣ ਬਾਹਰਲੀਆਂ ਸਟੇਟਾਂ ਦਾ ਆਵੇ ਤੇ ਉਹਦੇ ਉੱਤੇ ਪੱਲੇਦਾਰੀਆਂ ਵੀ ਪੈਣੀਆਂ, ਉਹਨਾਂ ਉੱਤੇ ਟਰਾਂਸਪੋਰਟ ਵੀ ਪੈਣੀ ਆ, ਟਰਾਂਸਪੋਰਟ ਨਹੀਂ ਤਿੰਨ ਚਾਰ ਰੁਪਏ ਕਿਲੋ ਖਾ ਜਾਣਾ, ਉੱਥੇ ਦਲਾਲ ਨੇ, ਹੋਰ ਬਹੁਤ ਕੁਛ ਉਹਨਾਂ ਦੇ ਖਰਚੇ। ਪਰ ਇੱਥੋਂ ਜਦੋਂ ਪੰਜਾਬ ਦਾ ਜੱਟ ਡਾਇਰੈਕਟ ਆ ਕੇ ਜਦੋਂ ਲੱਖ ਸਵਾ ਲੱਖ ਰੁਪਏ ਵੱਟ ਲਵੇ ਤੇ ਮੇਰੇ ਹਿਸਾਬ ਨਾਲ ਤੇ ਉਹ ਬਾਦਸ਼ਾਹ ਹੁੰਦਾ, ਉਸ ਤੋਂ ਵੱਡਾ ਬਾਦਸ਼ਾਹ ਕੋਈ ਨਹੀਂ ਹੁੰਦਾ। ਕਿਉਂਕਿ ਪੰਜ ਸੱਤ ਗੱਡੀਆਂ ਜੇਕਰ ਲੱਖ ਸਵਾ ਲੱਖ ਰੁਪਏ ਦੀਆਂ ਵੱਟ ਲਈਆਂ ਉਹਨੇ ਤੇ ਰੁਪਈਆ ਦਸ ਲੱਖ ਉਹਨੂੰ ਇਕੱਠਾ ਹੋ ਗਿਆ।
ਹੂੰ ਹੂੰ
ਤੇ ਫਸਲ ਦਾ ਬਾਈ ਸਾਰੀ ਉਹ ਦੋ ਮਹੀਨਿਆਂ ਦੀ ਫਸਲ ਹੈ, ਦੋ ਮਹੀਨਿਆਂ 'ਚ ਜਿਹਨੇ ਪੰਦਰਾਂ ਵੀਹ ਲੱਖ ਰੁਪਇਆ ਕਮਾ ਲਿਆ, ਕਿਉਂਕਿ ਉਸ ਤੋਂ ਬਾਅਦ ਵੀ ਫਸਲ ਰੁਕ ਨਹੀਂ ਜਾਣੀ, ਉਹਦਾ ਭਾਅ ਘਟਣਾ।
ਹੂੰ ਹੂੰ ਓਕੇ।
ਇੱਕ ਚੀਜ਼ ਪੰਜ ਰੁਪਏ ਕਿਲੋ ਆ ਜਾਏਗੀ, ਦਸ ਰੁਪਏ ਕਿਲੋ ਆਈ, ਪੈਸਾ ਤਾਂ ਵੀ ਵੱਟੀ ਜਾਏਗਾ ਕਿਸਾਨ।
ਹੂੰ
ਪਰ ਉਸ ਕਈ ਇਹੋ ਜਿਹੇ ਵਿੱਚ ਲਾਲਚੀ ਵੀ ਹੈਗੇ ਨੇ ਜਿਹੜੇ ਕਿ ਦੇਖਦੇ ਨਹੀਂ ਵੀ ਅਸੀਂ ਕੀ ਸਰਵ ਕਰ ਰਹੇ ਹਾਂ, ਇਹਦੇ ਨਾਲ ਕਿਸੇ ਦਾ ਘਾਟਾ ਹੋਏਗਾ। ਮੈਂ ਤੁਹਾਨੂੰ ਦੱਸ ਰਿਹਾ, ਉਸ ਜੱਟ ਦੀ ਆ ਕੇ ਗੱਡੀ ਵਿਕੀ ਸਵਾ ਲੱਖ ਦੀ, ਭਾਅ ਨਿਕਲਿਆ ਤੀਹ ਰੁਪਏ ਕਿਲੋ, ਜੱਟ ਬਹੁਤ ਖੁਸ਼।
ਹੂੰ
ਅਗਲੇ ਦਿਨ ਹੁਣ ਸਾਨੂੰ ਵੀ ਨਹੀਂ ਪਤਾ ਵੀ ਉਹ ਕੀ ਕਰਦਾ ਪਿਆ ਪਿੱਛੇ। ਅਗਲੇ ਦਿਨ ਉਹਦੀ ਗੱਡੀ ਆਈ, ਹਨੇਰੇ ਹਨੇਰੇ ਵਿਕੀ, ਵਿਕੀ ਤੀਹ ਰੁਪਏ ਕਿਲੋ, ਪਰ ਲੋਕਾਂ ਨੇ ਕਈਆਂ ਨੇ ਲਈ, ਕਈ ਪਿੱਛੇ ਹਟ ਗਏ ਜਿਨ੍ਹਾਂ ਦੀ ਨਜ਼ਰ ਤੇਜ਼ ਸੀ ਕਿ ਉਹ ਬੈਂਗਣ ਕਾਣਾ ਬੜਾ ਸੀ, ਉਹਦੇ 'ਚ ਕੀੜਾ ਬਹੁਤ ਸੀ।
ਹੂੰ ਹੂੰ
ਹੁਣ ਜਿਨ੍ਹਾਂ ਨੂੰ ਨਜ਼ਰ ਆਇਆ ਉਹ ਰੁਕ ਗਏ। ਅਗਲੇ ਦਿਨ ਗੱਡੀ ਬਣੀ ਪਚਾਸੀ ਹਜ਼ਾਰ ਰੁਪਏ ਦੀ, ਭਾਅ ਘਟਦਾ ਗਿਆ, ਦਿਨ ਚੜ੍ਹਦਾ ਗਿਆ, ਲੋਕਾਂ ਨੂੰ ਨਜ਼ਰ ਆਉਂਦਾ ਗਿਆ, ਉਹਦਾ ਤੀਹ ਚਾਲੀ ਹਜ਼ਾਰ ਰੁਪਏ ਟੁੱਟ ਗਿਆ।
ਹੂੰ ਹੂੰ ਹੂੰ
ਉਸ ਬੰਦੇ ਨੇ ਆਪਣਾ ਚਾਲੀ ਹਜ਼ਾਰ ਕਵਰ ਕਰਨ ਵਾਸਤੇ ਉਹਦੇ ਉੱਤੇ ਇੰਨੀ ਕੁ ਸਪਰੇਅ ਕੀਤੀ, ਇੰਨੀ ਕੁ ਸਪਰੇਅ ਕੀਤੀ ਕਿ ਕੀੜਾ ਅੰਦਰ ਜਾ ਕੇ ਮਰ ਗਿਆ। ਬਾਹਰੋਂ ਬੈਂਗਣ ਬਹੁਤ ਸੋਹਣਾ, ਜਦੋਂ ਉਹਨੂੰ ਆਪਾਂ ਵੱਢਦੇ ਹਾਂ ਤੇ ਵਿੱਚੋਂ ਪੂਰਾ ਕਾਲਾ ਜਾਂ ਕਾਣ ਆਈ ਪਈ ਉਹਦੇ ਵਿੱਚ, ਜਾਂ ਬਿਲਕੁਲ ਹੀ ਉਹ ਵਿੱਚੋਂ ਗਲਿਆ ਹੀ ਪਿਆ ਸਮਝ ਲਓ ਬੈਂਗਣ। ਵੀ ਪਹਿਲੀ ਵਾਰ ਗਾਹਕਾਂ ਦੇ ਲਾਂਭੇ ਇੱਦਾਂ ਦੇ ਸੁਣੇ ਵੀ ਪਹਿਲੀ ਵਾਰ ਇੱਦਾਂ ਹੋਇਆ ਹੋਣਾ ਕਿ ਸਬਜ਼ੀ ਵਾਲੇ ਜਿਹੜੇ ਰੇਹੜੀਆਂ ਵਾਲੇ ਸੀ, ਲੋਕਾਂ ਨੇ ਸਬਜ਼ੀਆਂ ਬਣਾ ਕੇ ਉਹਨਾਂ ਦੇ ਸਿਰ 'ਚ ਮਾਰੀਆਂ ਵੀ ਤੁਸੀਂ ਆਹ ਕੀ ਕੀਤਾ ਸਾਡੇ ਨਾਲ।
ਪਰ ਉਹ ਪਰ ਉਹ ਵੇਚੀ ਵੀ ਕਿਸੇ ਆੜ੍ਹਤ ਦੇ ਥਰੂ ਹੀ ਹੋਣੀ ਹੈ, ਡਾਇਰੈਕਟ ਤਾਂ ਕਿੱਥੇ ਵੇਚੀ ਹੋਣੀ ਹੈ?
ਨਹੀਂ ਨਹੀਂ ਆੜ੍ਹਤ ਦੇ ਥਰੂ ਵਿਕੀ, ਚਾਹੇ ਉਹ ਆੜ੍ਹਤ ਦੇ ਥਰੂ ਵਿਕੀ ਹੋਵੇ, ਬਟ ਸਾਨੂੰ ਵੀ ਤਾਂ ਪਤਾ ਨਹੀਂ ਨਾ, ਅਸੀਂ ਵਿੱਚ ਨਹੀਂ ਨਾ ਵੜੇ।
ਹਾਂ। ਹੂੰ
ਕਿ ਸਾਡੀ ਵੀ ਉਹੀ ਮਾਈਂਡ ਦੀ ਪਰਸੈਪਸ਼ਨ ਹੈ ਕਿ ਜੋ ਪਹਿਲੇ ਦਿਨ ਲੈ ਕੇ ਆਇਆ ਇਹ ਤਾਂ ਕਰੀਮ ਲੈ ਕੇ ਆਇਆ, ਲੁਧਿਆਣੇ ਅੰਦਰ ਕਰੀਮ ਵਿਕ ਰਹੀ ਹੈ।
ਹਾਂ ਹਾਂ
ਹੁਣ ਸਾਨੂੰ ਅਸੀਂ ਗਾਹਕਾਂ ਦੇ ਘਰੇ ਨਹੀਂ ਗਏ ਵੀ ਉਹਨਾਂ ਸਬਜ਼ੀਆਂ ਬਣਾ ਕੇ ਜਾਂ ਜਿਹਨੇ ਵੱਢਿਆ ਉੱਥੋਂ ਪਤਾ ਲੱਗਿਆ।
ਹੂੰ
ਇਹ ਤਾਂ ਸਾਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਅਸੀਂ ਘਰ ਲੈ ਕੇ ਗਏ ਹਾਂ।
ਹਾਂ
ਗੁਰਦੀਪ ਜੀ, ਆਪਾਂ ਇੱਕ ਗੱਲ ਨੂੰ ਸਮਝੀਏ, ਇਹਨਾਂ ਦੀ ਮਾਈਂਡ ਪਰਸੈਪਸ਼ਨ ਨੂੰ ਸਮਝੀਏ। ਕਈ ਇੱਦਾਂ ਦੇ ਨੇ, ਠੀਕ ਹੈ, ਭੋਲ ਜੱਟ ਬਹੁਤ ਭੋਲਾ, ਕਿਸਾਨ ਬਹੁਤ ਭੋਲਾ, ਪਰ ਇਹ ਮਾਡਰਨ ਫਾਰਮਿੰਗ ਨੇ ਇਹਨਾਂ ਨੂੰ ਇੰਨਾ ਕੁ ਅੰਨ੍ਹਾ ਕਰਤਾ ਨਾ, ਇੰਨਾ ਕੁ ਵੀ ਲਾਲਚੀ ਕਰ ਦਿੱਤਾ ਨਾ ਕਿ ਸਪਰੇਆਂ ਦੇ ਨਾਲ, ਰੇਆਂ ਦੇ ਨਾਲ ਇਹ ਉਹ ਹਾਲਾਤ ਬਣਾ ਰਹੇ ਨੇ, ਸਾਨੂੰ ਸਲੋ ਪੁਆਇਜ਼ਨ ਵੇਚੀ ਜਾ ਰਹੇ ਨੇ, ਵੇਚੀ ਜਾ ਰਹੇ ਨੇ।
ਹਾਂ ਪਰ ਇੱਥੇ ਕਿਸਾਨ ਵੀ ਕੀ ਕਰੇ, ਉਹਨਾਂ ਦੇ ਉੱਤੇ ਇੱਕ ਲਿਮਟਾਂ ਚੱਲ ਰਹੀਆਂ ਨੇ, ਫਿਰ ਉਸ ਤੋਂ ਬਾਅਦ ਆੜ੍ਹਤੀਆਂ ਕੋਲ ਪੈਸੇ ਲਏ ਹੋਏ ਨੇ, ਉਹ ਵੀ ਦੇਣੇ ਨੇ, ਫਿਰ ਉਸ ਤੋਂ ਬਾਅਦ ਆਪਣੀ ਫਸਲ ਦਾ ਧਿਆਨ ਵੀ ਰੱਖਣਾ, ਇਹ ਹੋ ਉਹ ਉਹਦੇ ਕਾਰਨ ਵੀ ਮੈਨੂੰ ਲੱਗਦਾ ਪੈਸਟੀਸਾਈਡਸ ਜਾਂ ਹੋਰ ਚੀਜ਼ਾਂ ਜਿਹੜੀਆਂ ਯੂਜ਼ ਕਰਨੀਆਂ ਪੈਂਦੀਆਂ।
ਬਿਲਕੁਲ ਬਿਲਕੁਲ, ਜਿੰਨੇ ਮਰਜ਼ੀ ਜਿੰਨਾ ਮਰਜ਼ੀ ਹੋਵੇ, ਜ਼ਮੀਰ ਵਿਕਣਾ ਮੇਰੇ ਹਿਸਾਬ ਨਾਲ ਵੀ ਮੌਤ ਵਾਲੀ ਹੋਈ ਗੱਲ ਹੈ।
ਹੂੰ
ਤੁਸੀਂ ਸ਼ਾਇਦ ਨਹੀਂ ਜ਼ਮੀਰ ਵੇਚ ਪਾਓਗੇ, ਮੈਂ ਜ਼ਮੀਰ ਨਹੀਂ, ਮੈਂ ਅੱਖੀ ਦੇਖ ਕੇ ਮੱਖੀ ਨਹੀਂ ਖਾ ਪਾਊਂਗਾ। ਇੱਕ ਚੀਜ਼ ਸੜੀ ਹੋਵੇ ਤੇ ਮੈਂ ਉਹਨੂੰ ਕਹਾਂ ਨਹੀਂ ਯਾਰ ਤੂੰ ਲੈ ਜਾ, ਲੋਕਾਂ ਨੂੰ ਜਾ ਕੇ ਸਰਵ ਕਰ, ਮੈਂ ਇੰਨੇ ਜੋਗਾ ਨਹੀਂ ਹਾਂ। ਹਾਂ, ਇੰਨੇ ਜੋਗਾ ਹੈਗਾ ਵਾਂ ਮੈਂ ਕਿ ਜੇ ਅਗਰ ਉਹਦੇ ਵਿੱਚ ਮਾੜੀ ਚੀਜ਼ ਪਈ ਹੈ ਤੇ ਮੈਂ ਉਹਨੂੰ ਕਹਾਂ ਵੀ ਯਾਰ ਵੀਹ ਕਿਲੋ ਚੀਜ਼ ਹੈ, ਤੂੰ ਪੰਜ ਕਿਲੋ ਸਿੱਟ ਦੇ, ਪੰਦਰਾਂ ਕਿਲੋ ਦੇ ਪੈਸੇ ਦੇ ਦੇ, ਆਪਾਂ ਇਹ ਜ਼ਰੂਰ ਕਰ ਲਵਾਂਗੇ।
ਹੂੰ
ਜਾਂ ਬੜੀ ਵਾਰ ਸੜੇ ਹੋਈ ਚੀਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਆਪ ਕਹਿੰਦੇ ਹਾਂ ਕਿ ਇਹ ਸੜਿਆ, ਇਹ ਮਾਲ ਮਾੜਾ, ਅਸੀਂ ਸਾਈਡ ਤੇ ਰੱਖ ਦਿੱਤਾ। ਤੇ ਉਹਨਾਂ ਚੀਜ਼ਾਂ ਦਾ ਉਹ ਮੁੱਲ ਜਿਵੇਂ ਸੌ ਰੁਪਏ ਕਿਲੋ ਚੀਜ਼ ਹੈ, ਉਹ ਸਾਨੂੰ ਸੌ ਰੁਪਏ ਦਾ ਲਿਫਾਫਾ ਤੱਕ ਦੇ ਜਾਂਦੇ ਨੇ ਵੀ ਆਹ ਫੜੋ ਜੀ ਸੌ ਰੁਪਇਆ, ਅਸੀਂ ਉਹ ਲਿਫਾਫਾ ਲੈ ਕੇ ਚੱਲੇ ਹਾਂ।
ਹੂੰ ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਨੇ ਇਹ। ਮੇਰੇ ਹਿਸਾਬ ਨਾਲ ਤੁਸੀਂ ਮੰਡੀ ਕਦੀ ਆਓਗੇ, ਕਦੀ ਤੁਸੀਂ ਅੰਦਰ ਐਂਟਰ ਕਰੋਗੇ, ਤੁਸੀਂ ਦੇਖੋਗੇ ਆਪ ਵੀ ਨਾ ਕਿਸਾਨ ਸ਼ਰਮ ਕਰਦਾ ਵੇਚਣ ਲੱਗਿਆ, ਨਾ ਫੜੀ ਵਾਲਾ ਸ਼ਰਮ ਕਰਦਾ, ਤੇ ਨਾ ਮੇਰੇ ਹਿਸਾਬ ਨਾਲ ਆੜ੍ਹਤੀ ਧਿਆਨ ਦਿੰਦਾ।
ਹੂੰ
ਹੁਣ ਆੜ੍ਹਤੀ ਇਕੱਲਾ ਉਹ ਕਰ ਵੀ ਕੀ ਸਕਦਾ?
ਹਾਂ।
ਆੜ੍ਹਤੀ ਦੇ ਇਕੱਲੇ ਨਾਲ ਤੇ ਕੁਝ ਹੋ ਨਹੀਂ ਨਾ ਸਕਦਾ।
ਅੱਛਾ, ਕੋਲਡ ਸਟੋਰੇਜ ਦੀ ਗੱਲ ਕਰਨਾ ਚਾਹੁੰਦਾ ਵਾਂ।
ਜੀ
ਕੋਲਡ ਸਟੋਰੇਜ ਬਣੀਆਂ ਹੋਈਆਂ ਨੇ, ਸਬਜ਼ੀ ਮੰਡੀ 'ਚ ਵੀ ਬਣੀਆਂ ਹੋਈਆਂ ਨੇ, ਵੀ ਹੋਰ ਜਗ੍ਹਾ 'ਤੇ ਵੀ ਬਹੁਤ ਨੇ।
ਜੀ ਜੀ ਬਿਲਕੁਲ ਜੀ।
ਕੋਲਡ ਸਟੋਰੇਜ ਦੇ ਵਿੱਚ ਸਭ ਤੋਂ ਵੱਧ ਕੀ ਰੱਖਿਆ ਜਾਂਦਾ ਹੈ? ਇੱਕ ਸੁਣਨ 'ਚ ਆਇਆ ਵੀ ਕੇਲਾ ਹੁੰਦਾ, ਉਹਨੂੰ ਰੱਖਿਆ ਜਾਂਦਾ ਵਾ, ਉਹ ਇੰਨਾ ਮੈਚੁਰ ਨਹੀਂ ਹੋਇਆ ਹੁੰਦਾ ਹੈਗਾ, ਉਹਨੂੰ ਮੈਚੁਰ ਕੀਤਾ ਜਾਂਦਾ ਆ।
ਹਾਂ, ਨਹੀਂ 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 ਇਹ ਤੁਹਾਡੀ ਨੌਲੇਜ ਅੱਜ ਮੈਂ ਦਰੁਸਤ ਕਰ ਦਿਆਂ ਕਿ ਆਪਣੇ ਵਿੱਚ ਚਾਹੇ ਉਹ ਕਿਸੇ ਸਾਇੰਟਿਸਟ ਨੇ ਕੱਢਿਆ ਇਹ ਤਰੀਕਾ, ਚਾਹੇ ਕਿਸੇ ਸਾਇੰਟਿਸਟ ਦਾ, ਚਾਹੇ ਕਿਸੇ ਸਿਆਣੇ ਸਾਡੇ ਕਿਸਾਨ ਦਾ, ਵੀ ਜੋ ਵੀ ਉਹਨੇ ਕੀਤਾ ਹੈ ਨਾ, ਇਹ ਸਾਡੇ ਗਲੋਂ ਉਹਨੇ ਮਸਾਲਾ ਜਿਹੜਾ ਮਸਾਲੇ ਨਾਲ ਪਹਿਲਾਂ ਤਿਆਰ ਹੁੰਦਾ ਸੀ, ਵੀ ਸਾਡੇ ਗਲੋਂ ਦੇ ਵਿੱਚੋਂ ਨਾ ਮਤਲਬ ਵੀ ਉਹਨੇ ਪੋਇਜ਼ਨ ਕੱਢ ਦਿੱਤਾ।
ਹਾਂ। ਹੂੰ ਲਾਣਾ ਹੂੰ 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 ਹੂੰ
ਜ਼ਹਿਰ ਜਿਹੜਾ ਅਸੀਂ ਖਾਂਦੇ ਪਏ ਸੀ ਨਾ, ਜਿਹੜੇ ਪੁਰਾਣੇ ਰੀਤੀ ਰਿਵਾਜਾਂ ਦੇ ਅਕੋਰਡਿੰਗ ਅਸੀਂ ਕਰਦੇ ਪਏ ਸੀਗੇ, ਉਹ ਜ਼ਹਿਰ ਉਹਨੇ ਸਾਡੀ ਜੜ੍ਹ ਦੇ ਵਿੱਚੋਂ ਕੱਢ ਦਿੱਤਾ।
ਹੂੰ
ਤੁਹਾਨੂੰ ਪਤਾ ਹੈ ਜਿਹੜਾ ਪਹਿਲਾਂ ਕੇਲਾ ਪੱਕਦਾ ਸੀ ਉਹ ਕਿੱਦਾਂ ਪੱਕਦਾ ਸੀ? ਤੁਹਾਨੂੰ ਕੋਈ ਕੋਈ ਗਿਆਨ ਹੈ ਇਸ ਬਾਰੇ?
ਕਿਵੇਂ ਪਾਇਆ ਜਾਂਦਾ?
ਕਦੀ ਤੁਸੀਂ ਸੁਣੀ ਹੈ ਕਦੀ ਵੀ ਕੇਲਾ ਕਿੱਦਾਂ ਤਿਆਰ ਹੁੰਦਾ?
ਹੂੰ ਕਿਵੇਂ? ਹੂੰ ਹੂੰ ਹੂੰ
ਇੰਨਾ ਕੱਚਾ ਕੇਲਾ ਆਉਂਦਾ ਸੀ ਜਦੋਂ, ਉਸ ਕੇਲੇ ਨੂੰ ਵੀਰੇ ਲਿਆ ਕੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਮਸਾਲੇ ਦੇ ਪੈਕਟ ਅੰਦਰ ਸੜ ਦਿੱਤੇ ਜਾਂਦੇ ਸੀ। ਫਿਰ ਉਹਨੂੰ ਕੱਚੇ ਲੇਪ ਦੇ ਨਾਲ ਉਸ ਜਿਹੜੀ ਉਹ ਮੋਰੀ ਹੁੰਦੀ ਸੀ, ਮਤਲਬ ਜਿੱਥੋਂ ਆਪਾਂ ਅੰਦਰ ਬਾਹਰ ਹੁੰਦੇ ਸੀ, ਉਹ ਕੱਚੇ ਦੇ ਨਾਲ ਉਹਨੂੰ ਲੇਪ ਕਰਕੇ ਬੰਦ ਕਰ ਦਿੱਤਾ ਜਾਂਦਾ ਸੀ।
ਓਕੇ।
ਉਹ ਇੱਕ ਦਿਨ ਦੇ ਬਾਅਦ ਦੋ ਜੋ ਵੀ ਟਾਈਮ ਪੀਰੀਅਡ ਸੀ ਉਹਦੇ ਬਾਅਦ ਤਿਆਰ ਹੁੰਦਾ ਸੀ। ਫਿਰ ਉਹਨੂੰ ਕੱਚੇ ਦਰਵਾਜ਼ੇ ਨੂੰ ਤੋੜਿਆ ਜਾਂਦਾ ਸੀ, then ਉਹ ਕੇਲਾ ਵਿਕਦਾ ਸੀ।
ਹੂੰ
ਫਿਰ ਜਿੰਨਾ ਕੁ ਸਿਆਣਾ ਹੋਇਆ ਬੰਦਾ, ਜਿੰਨੀ ਕੁ ਟੈਕਨੀਕ ਅੱਗੇ ਆਈ, ਫਿਰ ਉਹ ਬਣਿਆ ਵੀਰੇ ਬਰਫ਼ ਦੇ ਨਾਲ।
ਓਕੇ।
ਬਰਫ਼ ਦੀਆਂ ਸਿੱਲੀਆਂ ਕੇਲੇ ਦੇ ਉੱਤੇ ਰੱਖੀਆਂ ਗਈਆਂ, ਉਹਨੂੰ ਠੰਡਕ ਪਹੁੰਚਾਈ ਗਈ, ਨਾਲ ਮਸਾਲਾ ਲਾਇਆ ਗਿਆ, ਉਹਦੇ ਅਕੋਰਡਿੰਗ ਜਿਹੜਾ ਕੇਲਾ ਤਿਆਰ ਹੋਇਆ। ਹੁਣ ਇਹ ਤੀਜੀ ਜਿਹੜੀ ਹੈ ਸਾਇੰਟਿਸਟ ਨੇ ਜਾਂ ਜਿਹਨੇ ਵੀ ਇਹ ਚੀਜ਼ ਤਿਆਰ ਕੀਤੀ, ਜਿਹਨੇ ਵੀ ਇਹ ਕਾਢ ਕੱਢੀ ਹੈ, ਇੰਨਾ ਕੁ ਸਭ ਤੋਂ ਆਰਗੈਨਿਕ, ਮੇਰੇ ਹਿਸਾਬ ਨਾਲ ਸਭ ਤੋਂ ਪੌਸ਼ਟਿਕ ਆਹਾਰ ਜਿਹੜਾ ਉਹ ਇਸ ਵੇਲੇ ਸਿਰਫ ਕੇਲਾ।
ਹੂੰ
ਔਰ ਜਿਹੜਾ ਕਿ ਸਿਰਫ ਏਸੀ ਦੀ ਹਵਾ ਨਾਲ ਤਿਆਰ ਹੋ ਰਿਹਾ। ਕੋਈ ਉਹਦੇ ਵਿੱਚ ਕੈਮੀਕਲ ਨਹੀਂ ਹੈ, ਕੋਈ ਇੱਕ ਪੈਸਟੀਸਾਈਡ, ਕੋਈ ਇਹੋ ਜਿਹੀ ਦਵਾਈ, ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਕਿ ਜਿਹੜੇ ਉਹ ਰੂਮ ਦੇ ਅੰਦਰ ਪੈਂਦੀ ਹੋਵੇ।
ਹੂੰ।
ਉਹ ਸਿਰਫ ਤੇ ਸਿਰਫ ਨੈਚੁਰਲ, ਉਹ ਏਸੀ ਦੀ ਹਵਾ ਦੇ ਨਾਲ ਤਿਆਰ ਹੋ ਰਿਹਾ।
ਹੂੰ।
ਤੁਸੀਂ ਐਂ ਕਰੋ, ਆਪਣਾ ਕਦੀ ਤਜਰਬਾ ਕਰਨਾ ਹੋਇਆ ਕਰ ਲਿਓ, ਇੱਕ ਏਸੀ ਵਾਲੇ ਰੂਮ ਦੇ ਵਿੱਚ ਕੇਲਿਆਂ ਦਾ ਗੁੱਛਾ ਢਾਈ ਦਿਨ ਵਾਸਤੇ ਪੂਰੇ ਚੱਲਦਾ ਹੋਇਆ, ਏਸੀ ਚੱਲਦਾ ਹੋਣਾ ਚਾਹੀਦਾ ਵੀ ਉਹਨੂੰ ਛੱਡ ਦਿਓ, ਉਹ ਉਹਦਾ ਸਵਾਦ ਦੇਖਿਓ ਤੁਸੀਂ।
ਹੂੰ।
ਇੰਨਾ ਕੁ ਅੱਜ ਦੀ ਡੇਟ ਦੇ ਵਿੱਚ ਵੀ ਜੇ ਪੁਰਾਣੇ ਕਿਸੇ ਬਜ਼ੁਰਗ ਨੂੰ ਤੁਸੀਂ ਅੱਜ ਦੇ ਟਾਈਮ ਦਾ ਤੁਸੀਂ ਕੇਲੇ ਵਗੈਰਾ ਤੁਸੀਂ ਖਵਾਉਂਦੇ ਹੋ, ਉਹ ਆਪ ਕਹਿਣਗੇ ਕਿ ਪਹਿਲੇ ਵਾਲਾ ਜੋ ਟੇਸਟ ਸੀ ਇਹ ਉਹ ਨਹੀਂ ਹੈ, ਇਹ ਜ਼ਿਆਦਾ ਵਧੀਆ, ਇੰਨਾ ਕੁ ਪੌਸ਼ਟਿਕ ਆਹਾਰ ਹੈ।
ਹੂੰ। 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 ਹੂੰ।
ਔਰ ਮੇਰੇ ਹਿਸਾਬ ਨਾਲ ਹਰ ਬੱਚੇ ਨੂੰ, ਹਰ ਵੱਡੇ ਨੂੰ, ਬੁੱਢੇ ਨੂੰ ਇਹਨੂੰ ਮਤਲਬ ਹਰ ਪਰਿਵਾਰ ਦੇ ਵਿੱਚ ਇਹ ਚੀਜ਼ ਸਰਵ ਹੋਣੀ ਚਾਹੀਦੀ ਹੈ।
ਹੂੰ।
ਉਹਨਾਂ ਨੂੰ ਸਵੇਰੇ ਦੋ ਕੇਲੇ ਜਾਂ ਸ਼ਾਮ ਨੂੰ ਜਾਂ ਸਵੇਰੇ ਮਾਰਨਿੰਗ ਜੋ ਵੀ ਟਾਈਮ ਬਣਦਾ ਉਹਨਾਂ ਨੂੰ ਲੈਣੇ ਚਾਹੀਦੇ। ਤੁਸੀਂ ਸ਼ਾਮ ਤੱਕ ਸੈਲਡ ਖਾਣਾ, ਗ੍ਰੀਨ ਵੈਜੀਟੇਬਲਸ ਖਾਣੀਆਂ ਨੇ, ਉਹਦੇ ਮੁਕਾਬਲੇ ਦੋ ਕੇਲੇ ਸਫੀਸ਼ੀਐਂਟ ਨੇ ਤੁਹਾਨੂੰ। ਇਹਦੇ ਨਾਲ ਤੁਸੀਂ ਬਿਮਾਰੀਆਂ ਨੂੰ ਆਮੰਤਰਨ ਕਰੋਗੇ, ਉਹਦੇ ਨਾਲ ਤੁਸੀਂ ਬਿਮਾਰੀਆਂ ਨੂੰ ਭਜਾਓਗੇ।
ਓਕੇ। ਇੱਕ ਹੋਰ ਚੀਜ਼ ਮੈਨੂੰ ਯਾਦ ਆ ਗਈ ਆ, ਕੇਲੇ ਨਾ ਅੱਜ ਤੋਂ ਮੇਰੇ ਖਿਆਲ ਪੰਜ ਸੱਤ ਸਾਲ ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਵਿਕਦੇ ਸੀ, ਹੁਣ ਕਈ ਜਗ੍ਹਾ ਵਿਕਦੇ ਹੋਣਗੇ, ਹੁਣ ਕਿੱਲੋਆਂ ਦੇ ਹਿਸਾਬ ਨਾਲ ਵਿਕਦੇ ਆ।
ਜੀ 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 ਜੀ
ਮੈਨੂੰ ਕਨਸੈਪਟ ਨਹੀਂ ਸਮਝ ਆਇਆ ਇਹ ਬਦਲਿਆ ਕਿਹੜੇ ਹਿਸਾਬ ਦੇ ਨਾਲ ਹੋਇਆ।
ਇਹ ਏਸੀ ਕਰਕੇ ਹੀ ਬਦਲਿਆ ਜੀ। ਉਹ ਸਾਰਾ ਜਿਹੜਾ ਰੋਲ ਹੈ ਉਹਦਾ ਸਭ ਤੋਂ ਵੱਡਾ ਉਹ ਇਹ ਇਹ ਜਿਹੜੀ ਮਾਡਰਨ ਜਿਹੜੀ ਆ ਸਟੋਰੇਜ ਆਈ ਹੈ ਨਾ, ਉਹਦੇ ਕਰਕੇ।
ਹੂੰ।
ਕਿਲੋਆਂ ਦੇ ਹਿਸਾਬ ਨਾਲ ਹੀ ਪਿੱਛੇ ਆਉਂਦਾ ਸੀ ਕੇਲਾ, ਉਹਦੇ ਸਾਈਜ਼ ਦੇ ਅਕੋਰਡਿੰਗ ਉਹਦਾ ਮੁੱਲ ਪੈਂਦਾ ਸੀ।
ਹੂੰ। ਹੂੰ।
ਅੱਜ ਦੀ ਡੇਟ ਦੇ ਵਿੱਚ ਜੇ ਮੰਨ ਲਓ ਹੁਣ ਚੌਵੀ ਛੱਬੀ ਰੁਪਏ ਕਿਲੋ ਚੱਲ ਰਿਹਾ, ਬਾਈ ਤੋਂ ਛੱਬੀ ਦੇ ਵਿੱਚ ਚੱਲਦਾ ਰਹਿੰਦਾ ਕੇਲਾ।
ਓਕੇ। ਓਕੇ।
ਬਾਈ ਤੋਂ ਛੱਬੀ ਦਾ ਸਿਰਫ ਫਰਕ ਇੰਨਾ ਅੰਕੜਾ ਇਹ ਹੁੰਦਾ ਵੀ ਉਹਦੇ ਵਿੱਚ ਸਾਈਜ਼ ਮੈਟਰ ਕਰਦਾ। ਬਾਈ ਵਾਲਾ ਥੋੜਾ ਛੋਟਾ ਸਾਈਜ਼ ਹੋਏਗਾ, ਛੱਬੀ ਵਾਲਾ ਥੋੜਾ ਵੱਡਾ ਹੋਏਗਾ, ਤੇ ਜਿਹੜਾ ਵੱਡਾ ਹੋਏਗਾ ਓਬਵੀਅਸ ਹੈ ਉਹਦੇ ਵਿੱਚ ਕਿਲੋ 'ਚ ਛੇ ਚੜਨਗੇ ਜਾਂ ਸੱਤ ਚੜਨਗੇ, ਇੱਦਾਂ ਹੀ ਛੋਟਾ ਹੋਏਗਾ ਉਹ ਦਸ ਚੜ ਜਾਣਗੇ ਕੇਲੇ।
ਓਕੇ। ਓਕੇ। ਹੂੰ। ਹੂੰ।
ਫਿਰ ਉਹ ਦਰਜਨਾਂ ਦੇ ਵਿੱਚ ਉਹ ਕਾਊਂਟ ਕਰ ਲੈਂਦੇ, ਕਿਉਂਕਿ ਮਾਈਂਡ ਦਾ ਪਰਸੈਪਸ਼ਨ ਜਿਹੜੇ ਗਾਹਕ ਦਾ ਉਹ ਦਰਜਨ ਵਿੱਚ ਹੀ ਹੈ, ਪਰ ਉਹ ਚੀਜ਼ ਜਿਹੜੀ ਹੈ ਕਿਲੋਆਂ 'ਚ ਵਿਕਣ ਲੱਗ ਪਈ।
ਹਾਂ। ਹੂੰ।
ਹੁਣ ਕਿਲੋਆਂ 'ਚ ਤਾਂ ਵਿਕਣ ਲੱਗ ਪਈ, ਜਿਹੜਾ ਕੱਚਾ ਕੇਲਾ ਆ ਰਿਹਾ ਉਹ ਆ ਰਿਹਾ ਦਸ ਰੁਪਏ ਕਿਲੋ, ਜਿਹੜਾ ਸਟੋਰੇਜ ਵਾਲਾ ਉਹਨੇ ਆਪਣੇ ਖਰਚੇ ਕਾਊਂਟ ਕੀਤੇ ਕਿ ਪੰਦਰਾਂ ਰੁਪਏ ਕਿਲੋ ਦਾ ਮੈਨੂੰ ਖਰਚਾ ਪੈ ਗਿਆ, ਮੈਂ ਦਸ ਵਾਲੀ ਚੀਜ਼ ਪੱਚੀ ਮੈਨੂੰ ਪੈ ਗਈ, ਮੈਨੂੰ ਪ੍ਰੋਫਿਟ ਇਹਦੇ ਉੱਤੇ ਦਸ ਪਰਸੈਂਟ ਚਾਹੀਦਾ, ਮੈਂ ਇਹਨੂੰ ਸਤਾਈ ਰੁਪਏ ਕਰਕੇ ਵੇਚ ਦਿਆਂ, ਮੈਂ ਇਹਨੂੰ ਅਠਾਈ ਵੇਚ ਦਿਆਂ।
ਹਾਂ। ਹਾਂ।
ਮਾਰਕੀਟ ਦੀ ਅਰਾਈਵਲ ਦੇ ਉੱਤੇ ਹੈ, ਜੇ ਮੇਰੇ ਕੋਲ ਲੋਡ ਪਿੱਛੇ ਬਹੁਤ ਹੈ ਤੇ ਮੈਂ ਉਹਨੂੰ ਪੱਚੀ ਵੀ ਵੇਚ ਦਿਆਂ, ਨਹੀਂ ਤੇ ਮੈਂ ਉਹਨੂੰ ਤੀਹ ਵੀ ਵੇਚ ਦਿਆਂ। ਆਪਣੇ ਬੜੇ ਇਹੋ ਜਿਹੇ ਦਿਨ ਤਿਉਹਾਰ ਆਉਂਦੇ ਆ, ਜਿਵੇਂ ਸ਼ਿਵਰਾਤਰੀ ਆ ਗਈ, ਜਾਂ ਜਦੋਂ ਮਤਲਬ ਇਹੋ ਜਿਹਾ ਟਾਈਮ ਆਉਂਦਾ ਜਦੋਂ ਕੇਲੇ ਬਿਨਾਂ ਵੀ ਉਹ ਪੂਜਾ ਜਾਂ ਪਾਠ ਉਹ ਸਰਦਾ ਹੀ ਨਹੀਂ।
ਹਾਂ।
ਹੁਣ ਪੂਰੇ ਸਾਲ ਦੇ ਵਿੱਚ ਇੱਕ ਇਹੋ ਜਿਹਾ ਦਿਨ ਬਾਹ ਇੱਕ ਇਹੋ ਜਿਹਾ ਦਿਨ ਚੜ੍ਹਦਾ ਕਿ ਜਦੋਂ ਅਦਰਕ ਤੇ ਹਲਦੀ ਜਿਹੜੀ ਕੱਚੀ ਵਿਕਦੀ ਹੈ ਪੂਰੀ ਵੱਟ ਦੇ ਨਾਲ, ਔਰ ਉਹ ਕਿਹੜਾ ਟਾਈਮ ਹੁੰਦਾ ਦੱਸੋ ਤੁਸੀਂ?
ਹਾਂ।
ਉਹ ਹੈ ਛਠ ਪੂਜਾ।
ਹੂੰ।
ਉਹ ਛਠ ਪੂਜਾ ਦੇ ਦੌਰਾਨ ਜਿਹੜੀ ਹਲਦੀ ਆ ਉਹਦੇ ਨਾਲ ਪੂਰੀ ਤੁੱਕ ਹੋਣੀ ਚਾਹੀਦੀ, ਉੱਪਰ ਪੂਰੀ ਵੱਟ ਹੋਣੀ ਚਾਹੀਦੀ ਹੈ, ਤੇ ਜਿਹੜਾ ਅਦਰਕ ਆ ਉਹਦੇ ਨਾਲ ਵੀ ਪੂਰੀ ਵੱਟ ਹੋਣੀ ਚਾਹੀਦੀ ਹੈ।
ਹੂੰ।
ਵੀ ਬੇਸਿਕਲੀ ਉਹ ਅਦਰਕ ਜੇ ਆਪਾਂ ਉਹਦੇ ਵਿੱਚੋਂ ਕੱਢੀਏ ਖੇਤ ਚੋਂ, ਜਿਵੇਂ ਮਤਲਬ ਅਦਰਕ ਨੂੰ ਆਪਾਂ ਸਾਫ਼ ਕਰਕੇ ਜੇ ਰੱਖਦੇ ਹਾਂ ਤੇ ਦੋ ਕਿਲੋ ਅਦਰਕ ਨਹੀਂ ਨਿਕਲੇਗਾ।
ਹਾਂ। ਹਾਂ।